ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਏਕਤਾ, ਬਲਵਿੰਦਰ ਸਿੰਘ ਭੂੰਦੜ ਦਾ ਵੱਡਾ ਬਿਆਨ। ਅਕਾਲੀ ਦਲ ਦੀ ਏਕਤਾ ਨੂੰ ਲੈ ਕੇ ਬਲਵਿੰਦਰ ਸਿੰਘ ਭੂੰਦੜ ਨੇ ਵੱਡਾ ਐਲਾਨ ਕਰ ਦਿੱਤਾ ਹੈ। ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਧਾਮੀ ਦਾ ਅਸਤੀਫਾ ਨਾ ਮਨਜ਼ੂਰ ਕੀਤਾ ਹੈ। ਦੋ ਵੱਡੀਆਂ ਸਿਆਸੀ ਘਟਨਾਵਾਂ, ਦੋ ਵੱਡੀ ਸਿਆਸੀ ਹਲਚਲ ਦੇ ਵਿਚਕਾਰ ਕੀ ਵਾਪਰ ਰਿਹਾ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਅਤੇ ਉਸ ਦੇ ਵਿਚਕਾਰਲਾ ਤਣਾਅ ਅੱਜ ਇੱਕ ਵਾਰ ਫਿਰ ਸਿਖਰ ਵੱਲ ਵਧਦਾ ਵਿਖਾਈ ਦਿੱਤਾ, ਪਰ ਇਸ ਨੂੰ ਠੱਲਣ ਦੇ ਲਈ ਬਲਵਿੰਦਰ ਸਿੰਘ ਭੂੰਦੜ ਅੱਗੇ ਆਏ ਨੇ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਲਾਗੂ ਕਰਨ ਅਤੇ ਉਸ ਦੇ ਅਨੁਸਾਰ ਚੱਲਣ ਦੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਹੁਣ ਇਕੱਠੇ ਹੋਣਾ ਚਾਹੀਦਾ ਹੈ, ਇਕੱਠੀ ਮੈਂਬਰਸ਼ਿਪ ਕਰਨੀ ਚਾਹੀਦੀ ਹੈ। ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਉਹ ਸੱਜਣ ਜਿਨ੍ਹਾਂ ਨਾਲ ਮਨਮੁਟਾਵ ਹੋ ਗਏ ਨੇ, ਉਹ ਆਉਣ, ਆ ਕੇ ਭਰਤੀ ਦੀਆਂ ਪਰਚੀਆਂ ਲੈ ਜਾਣ ਤੇ ਇਕੱਠੇ ਹੋ ਕੇ ਕਰੀਏ, ਕਿਉਂਕਿ ਉਹਨਾਂ ਨੇ ਕਿਹਾ ਕਿ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਜੋ ਅਪੀਲ ਹੈ ਇਕੱਠੇ ਹੋਣ ਦੀ, ਉਹਦੇ ਤੇ ਅਮਲ ਕਰੀਏ। ਇਹ ਸਾਰਾ ਕੁਝ ਅੱਜ ਬਲਵਿੰਦਰ ਸਿੰਘ ਭੂੰਦੜ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ। ਉਹ ਉਦੋਂ ਗੱਲਬਾਤ ਕਰ ਰਹੇ ਸੀ ਜਦੋਂ ਦੂਜੇ ਪਾਸੇ ਕੁਝ ਹੀ ਦੂਰੀ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਨਾਮਨਜ਼ੂਰ ਕੀਤਾ। ਪੈਰਲਲ ਹੋਈਆਂ ਇਹਨਾਂ ਮੀਟਿੰਗਾਂ ਦੇ ਵਿੱਚ ਕੀ ਕੁਝ ਵਾਪਰਿਆ, ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲ ਕਰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਜਾਣੀ ਕਿ ਅੰਤਰਿਮ ਕਮੇਟੀ ਨੇ ਸਤਾਰਾਂ ਮਾਰਚ ਅੱਜ ਨੂੰ ਚੰਡੀਗੜ੍ਹ ਦੇ ਵਿੱਚ ਬੈਠਕ ਦੇ ਦੌਰਾਨ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਹੈ। ਨਾਲ ਹੀ ਇਹ ਵੀ ਫੈਸਲਾ ਲਿਆ ਗਿਆ ਕਿ ਕਮੇਟੀ ਦੇ ਸਾਰੇ ਮੈਂਬਰ ਅੱਜ ਹੀ ਉਹਨਾਂ ਦੇ ਘਰ ਜਾ ਕੇ ਆਪਣੀ ਜ਼ਿੰਮੇਵਾਰੀ ਦੁਬਾਰਾ ਸੰਭਾਲਣ ਲਈ ਉਹਨਾਂ ਨੂੰ ਮਨਾਉਣ ਦੇ ਯਤਨ ਕਰਨਗੇ। ਬੈਠਕ ਤੋਂ ਬਾਅਦ ਕਮੇਟੀ ਦੇ ਮੈਂਬਰਾਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਤੋਂ ਇਲਾਵਾ ਹੋਰ ਕੋਈ ਵੀ ਮੁੱਦਾ ਜਿਹੜਾ ਅੱਜ ਨਹੀਂ ਵਿਚਾਰਿਆ ਗਿਆ। ਕਮੇਟੀ ਨੂੰ ਉਮੀਦ ਹੈ ਕਿ ਧਾਮੀ ਮੁੜ ਆਪਣੀ ਸੇਵਾ ਸੰਭਾਲਣਗੇ। ਜਥੇਦਾਰਾਂ ਨੂੰ ਹਟਾਉਣ ਤੋਂ ਬਾਅਦ ਐਸਜੀਪੀਸੀ ਦੀ ਜਿਹੜੀ ਇਹ ਕਹਿ ਲਈਏ ਕਿ ਪਹਿਲੀ ਬੈਠਕ ਜਿਹੜੀ ਹੈ ਇਹ ਹੋਈ ਹੈ। ਉਧਰ ਮੰਨਿਆ ਜਾ ਰਿਹਾ ਹੈ ਕਿ ਬਜਟ ਸੈਸ਼ਨ ਦੇ ਵਿੱਚ ਪ੍ਰਧਾਨ ਦਾ ਹੋਣਾ ਜ਼ਰੂਰੀ ਹੈ। ਅਕਾਲੀ ਦਲ ਦੇ ਕਈ ਸੀਨੀਅਰ ਆਗੂਆਂ ਨੇ ਪਹਿਲਾਂ ਹੀ ਧਾਮੀ ਨੂੰ ਮਨਾਉਣ ਦੇ ਲਈ ਯਤਨ ਕੀਤੇ ਸੀ। ਨਾਲ ਹੀ ਬਲਵਿੰਦਰ ਸਿੰਘ ਭੂੰਦੜ ਦਾ ਇਹ ਕਹਿਣਾ ਕਿ ਆ ਜਾਓ, ਪਰਚੀਆਂ ਲੈ ਜਾਓ, ਇਹ ਆਪਣੇ ਆਪ ਦੇ ਵਿੱਚ ਕਾਫੀ ਕਹਿ ਲਈਏ ਕਿ ਇੱਕ ਸੰਕਟ ਦੇ ਦੌਰਾਨ ਅਕਾਲੀ ਦਲ ਦਾ ਨਵਾਂ ਪੈਂਤੜਾ ਕਹਿ ਸਕਦੇ ਹਾਂ ਕਿ ਉਹ ਸਾਹਮਣੇ ਆਇਆ। ਕੱਲ੍ਹ ਨੂੰ ਕਮੇਟੀ ਹੈ ਜਿਹੜੀ ਉਹ ਪੰਜ ਮੈਂਬਰੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ, ਉਹ ਕਮੇਟੀ ਹੈ ਜਿਹੜੀ ਉਹ ਕੱਲ੍ਹ ਤੋਂ ਭਰਤੀ ਸ਼ੁਰੂ ਕਰਨ ਜਾ ਰਹੀ ਹੈ। ਉਸ ਤੋਂ ਪਹਿਲਾਂ ਇਹ ਮੀਟਿੰਗ ਕਰਨਾ ਤੇ ਇਸ ਮੀਟਿੰਗ ਦੇ ਵਿੱਚ ਇਹ ਗੱਲ ਕਹਿਣਾ ਕਿ ਜਥੇਦਾਰ ਸਾਹਿਬ ਨੇ ਇਕੱਠੇ ਹੋਣ ਦੀ ਅਪੀਲ ਕੀਤੀ ਸੀ, ਸਾਨੂੰ ਉਸ ਅਪੀਲ ਤੇ ਉਤਰਨਾ ਚਾਹੀਦਾ ਹੈ, ਸਾਨੂੰ ਇੱਕ ਦੂਜੇ ਨੂੰ ਕਲਾਵੇਂ 'ਚ ਲੈਣਾ ਚਾਹੀਦਾ। ਅਸੀਂ ਜਥੇਦਾਰ ਸਾਹਿਬ ਦੀ ਇਸ ਅਪੀਲ ਤੇ ਗੱਲ ਕਰਦੇ ਹਾਂ। ਸਵਾਲ ਇਹ ਹੈ ਕਿ ਤਿਕੜਮ ਕਿਉਂ ਮਾਰੀ ਜਾ ਰਹੀ ਹੈ? ਸਪਸ਼ਟ ਹੈ, ਦੋ ਦਸੰਬਰ ਦੇ ਹੁਕਮਨਾਮੇ ਅੱਜ ਤੱਕ ਲਾਗੂ ਨੇ ਤੇ ਜਿਸ ਪ੍ਰਕਾਰ ਦਾ ਮਾਹੌਲ ਬਣ ਗਿਆ, ਉਹਨਾਂ ਨੂੰ ਇੱਕ ਧੜਾ ਮੰਨੇਗਾ, ਇੱਕ ਨਹੀਂ ਮੰਨੇਗਾ, ਜੇਕਰ ਰੱਦ ਵੀ ਕਰ ਦਿੱਤੇ ਜਾਂਦੇ ਨੇ, ਪਰ ਅਜਿਹੀ ਸਥਿਤੀ ਨਹੀਂ।
ਕੀ ਦੋ ਦਸੰਬਰ ਵਾਲੇ ਫੈਸਲਿਆਂ ਤੇ ਇਕੱਠੇ ਨਹੀਂ ਸੀ ਚੱਲਿਆ ਜਾ ਸਕਦਾ? ਕਿ ਜਿਸ ਦਿਨ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਫੈਸਲੇ ਸੁਣਾਏ ਗਏ, ਸੱਤ ਮੈਂਬਰੀ ਕਮੇਟੀ ਕਰਦੀ, ਹੁਣ ਜੋ ਤੁਸੀਂ ਬੇਨਤੀਆਂ ਕਰ ਰਹੇ ਹੋ ਏਕਤਾ ਦੀਆਂ, ਫਲਾਨੀਆਂ ਚੀਜ਼ਾਂ ਦੀਆਂ, ਤੁਸੀਂ ਉਸ ਸਮੇਂ ਕਿਉਂ ਨਹੀਂ ਇਹ ਯਤਨ ਕੀਤੇ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਕਿਚਨ ਕੈਬਨਿਟ ਦੇ ਉਹਨਾਂ ਸੱਤ ਅੱਠ ਬੰਦਿਆਂ ਨੂੰ ਮਨਾਇਆ ਜਾਵੇ ਜਿਹੜੇ ਅਕਾਲ ਤਖਤ ਸਾਹਿਬ ਦੇ ਮਾਨ ਮਰਿਆਦਾ ਨੂੰ ਰੋਲਣ ਦੇ ਲਗਾਤਾਰ ਯਤਨ ਕਰਦੇ ਰਹੇ? ਉਸ ਸਮੇਂ ਭੂੰਦੜ ਸਾਹਿਬ ਕਿੱਥੇ ਸੀ? ਪਰ ਕੁੱਲ ਮਿਲਾ ਕੇ ਅੱਜ ਵਾਲੀ ਵੀ ਜਿਹੜੀ ਚੀਜ਼ ਹੈ, ਇਹ ਕਲਟੀ ਮਾਰੀ ਗਈ ਹੈ। ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੰਨਣ ਵਾਲੀ ਗੱਲ ਨਹੀਂ, ਇੱਕ ਹੋਰ ਨਵਾਂ ਬ੍ਰਿਤਾਂਤ ਸਿਰਜਣ ਦੀ, ਇੱਕ ਹੋਰ ਨਵਾਂ ਨਰੇਟਿਵ ਸਿਰਜਣ ਦੀ ਕੋਸ਼ਿਸ਼ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਹਿਤਾ, ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਅਪੀਲ ਕੀਤੀ ਹੈ, ਪਰ ਅਪੀਲ ਨਾਲੋਂ ਜ਼ਰੂਰੀ ਹੁਕਮ ਨੇ, ਜਿਹੜੇ ਹੁਕਮ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਪੰਜ ਸਿੰਘ ਸਾਹਿਬਾਨਾਂ ਨੇ ਸੁਣਾਏ। ਹੁਕਮ ਜ਼ਰੂਰੀ ਹੁੰਦੇ ਨੇ ਮੰਨਣੇ, ਅਪੀਲ ਨਹੀਂ। ਅਪੀਲ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ, ਹੁਕਮ ਮੰਨਣ ਦੇ ਲਈ ਹੁੰਦੇ ਨੇ ਜਾਂ ਨਾ ਮੰਨਣ ਦੇ ਲਈ ਹੁੰਦੇ ਨੇ। ਕੁੱਲ ਮਿਲਾ ਕੇ ਧਾਮੀ ਹੁਣ ਵਾਪਸ ਆਉਂਦੇ ਐ ਜਾਂ ਨਹੀਂ ਆਉਂਦੇ, ਇੱਕ ਹੁਣ ਵੱਡਾ ਸਵਾਲ ਬਣ ਚੁੱਕਿਆ। ਧਾਮੀ ਜਿਸ ਪ੍ਰਕਾਰ ਕਹਿ ਚੁੱਕੇ ਐ ਕਿ ਉਹ ਪਹਿਲਾਂ ਸਾਫ਼ ਕਰ ਚੁੱਕਿਆ ਕਿ ਉਹਨਾਂ ਦਾ ਮਨ ਨਹੀਂ, ਪਰ ਬਦਲੀਆਂ ਸਥਿਤੀਆਂ ਦੇ ਵਿੱਚ ਕੀ ਪਤਾ ਧਾਮੀ ਵਾਪਸ ਆ ਜਾਣ, ਕਿਉਂਕਿ ਧਾਮੀ ਤੋਂ ਜੋ ਫੈਸਲੇ ਕਰਵਾਉਣੇ ਸੀਗੇ ਜਥੇਦਾਰ ਸਾਹਿਬਾਨ ਨੂੰ ਹਟਾਉਣ ਵਾਲੇ, ਉਹ ਤਾਂ ਧਾਮੀ ਉਹਨਾਂ ਤੋਂ ਬਚਣਾ ਚਾਹੁੰਦੇ ਸੀ, ਉਹ ਤਾਂ ਸਮਾਂ ਲੰਘ ਚੁੱਕਿਆ। ਕੀ ਧਾਮੀ ਇਸ ਨਾਰਾਜ਼ਗੀ ਨੂੰ ਲੈਣਾ ਜਿਹੜਾ ਜ਼ਰੂਰੀ ਸਮਝਣਗੇ? ਹੁਣ ਮਾਮਲਾ ਸਾਰੇ ਦਾ ਸਾਰਾ ਅਠਾਈ ਅਠਾਈ ਮਾਰਚ ਤੇ ਜਾ ਚੁੱਕਿਆ। ਉਸ ਦਿਨ ਕੀ ਹੁੰਦਾ ਹੈ, ਇਹ ਇੱਕ ਅਹਿਮ ਗੱਲ ਸਾਬਤ ਹੋਵੇਗੀ। ਜਿਵੇਂ ਜਿਵੇਂ ਸਮਾਂ ਲੰਘਦਾ ਜਾਂਦਾ, ਉਵੇਂ ਉਵੇਂ ਮਾਹੌਲ ਕਿਸ ਪ੍ਰਕਾਰ ਜਾਊਗਾ। ਇਹ ਅਕਾਲੀ ਦਲ ਦਾ ਅੱਜ ਵਾਲਾ ਨਵਾਂ ਵਰਤਾਂਤ ਸਿਰਜਣ ਦੀ ਕੋਸ਼ਿਸ਼, ਇਹਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਮਾਹਿਰਾਂ ਨਾਲ, ਤਾਂ ਜੋ ਤੁਹਾਨੂੰ ਇਹਦੇ ਬਾਰੇ ਵਿਸਥਾਰਤ ਜਾਣਕਾਰੀ ਦਿੱਤੀ ਜਾ ਸਕੇ।